ਕਟਨਾ ਇਹ ਹੋਈ ਕਿ ਨਿਹੰਗਾਂ ਨੇ ਮੇਰੇ ਭਰਾ ਨੂੰ ਦੱਤਰਾ ਨਾਲ ਵੱਢ ਦਿੱਤਾ ਆਹੀਂ ਇੱਥੋਂ ਦੇ ਰਣ ਵਾਲੇ ਆ ਚੱਕੀ ਵਾਲੀ ਗਲੀ 'ਚ ਦੋ ਨੰਬਰ ਗਲੀ ਆ ਕੀ ਨਾਮ ਲਾਲੀ ਕੌنسਲ ਦੇ ਘਰ ਦੇ ਸਾਹਮਣੇ ਕੀ ਨਾਮ ਤੁਹਾਡਾ ਮੇਰਾ ਨਾਮ ਪ੍ਰੀਤ ਕੋਮਲ ਪ੍ਰੀਤ ਹਾਂਜੀ ਮੇਰੇ ਘਰ ਵਾਲੀ ਦੀ ਤਰ੍ਹਾਂ ਕਰਪਾਨਾ ਨਾਲ ਮਾਰਤਾ ਨਿਹੰਗਾ ਦੇ ਨਾਲ ਸਾਨੂੰ ਸਾਥ ਚਾਹੀਦਾ ਵਾ अच्छा हां जी ਕੀ ਗੱਲਬਾਤ ਕੋਈ ਦੁਸ਼ਮਣੀ ਸੀ ਦੁਸ਼ਮਣੀ ਨਹੀਂ ਮੇਰੀ ਜਿਹੜੀ ਘਰ ਜਿਹੜੀ ਮੇਰੀ ਨਨਾਨੀ ਹੈ ਨਾ ਉਹਦੇ ਜਿਹੜਾ ਘਰ ਵਾਲਾ ਸੀ ਨਾ ਉਹਦੀ ਆ ਕੇ ਕੁੜੀ ਦੇ ਨਾਲ ਚੱਕਰ ਚੱਲਦਾ ਸੀ ਅਸੀਂ ਉਹਨੂੰ ਵੇਖਣਗੇ ਤੇ ਉਹਨਾਂ ਨੇ ਗਾੜੀਆਂ ਹਟਾ ਦੇ ਮੇਰੇ ਘਰ ਵਾਲੇ ਤੇ ਕਿਰਪਾਨਾਂ ਮਾਰੀਆਂ ਮੇਰੀ ਮੰਮੀ ਨੂੰ ਕੁੱਟਿਆ ਮੇਰੀ ਨਨਾਨ ਨੂੰ ਕੁੱਟਿਆ ਸਾਰਿਆਂ ਨੂੰ ਕੁੱਟਿਆ ਤੇ ਮੈਂ ਸਿਰਫ ਮੇਰੇ ਘਰ ਵਾਲਾ ਭੱਜ ਲੱਗਾ ਆਪਣੀ ਜਾਨ ਬਚਾ ਕੇ ਮੰਮੀ ਕਹਿੰਦੇ ਤੂੰ ਥਾਣੇ ਜਾ ਜਲਦੀ ਜਾ ਜੇ ਤੇ ਹੋਂ ਲੱਗਾ ਤੇ ਉਹਨਾਂ ਨੇ ਮਗਰੋਂ ਦੀ ਕਿਰਪਾਨ ਦੇ ਨਾਲ ਹੀ ਤੋਂ ਲਾਤੀ ਤੋ ਹੁਣ ਕੀ ਕੀਤਾ ਜਾਵੇ ਸਰ ਦੱਸੋ ਮੈਨੂੰ ਕਿੰਨੀ ਉਮਰ ਸੀ ਤੁਹਾਡੇ ਘਰ ਦੇ ਨੇ ਮੈਨੂੰ ਇਹ ਨਹੀਂ ਪਤਾ ਸਰ ਕਿੰਨੀ ਉਮਰ ਸੀ ਹਾਂਜੀ ਤੇ ਕੋਈ ਬੱਚਾ ਪੁੱਤ ਹੈ ਨਹੀਂ ਹੋਣ ਵਾਲਾ ਵਾ ਹਾਂਜੀ ਤੇ ਕਿੰਨੀ ਦੇਰ ਹੋਈ ਸੀ ਤੁਹਾਡੀ ਮੈਰਿਜ ਦੀ ਮੇਰੇ ਥੋੜੇ ਥੋੜੀ ਡੇਰੀ ਹੋਈ ਹੱਲੇ ਠੀਕ ਆ ਮੇਰਾ ਪਹਿਲਾ ਘਰਵਲਾ ਵੀ ਤਰਾ ਹੋ ਗਿਆ ਤੇ ਹੁਣ ਵੀ ਤਰਾ ਹੋ ਗਿਆ ਵਾ ਦੱਸੋ ਹੁਣ ਕੀ ਕੀਤਾ ਜਾਵੇ ਤੇ ਕੀ ਮੰਗ ਕੀ ਕਰਦੇ ਤੁਸੀਂ ਸਾਨੂੰ ਸਾਫ ਚਾਹੀਦਾ ਵਾ ਅਸੀਂ ਉਹਨੂੰ ਕੋਠੀ ਚਣੀ ਵੜਨ ਦੇਣਾ ਕੋਠੀ ਰੈਂਦਾ ਸੀ ਪਹਿਲੇ ਕੋਠੀ ਚ ਰਹਿੰਦੀ ਹੀ ਜੜੀ ਰੂਪਾ ਵਾ ਦੇਂਦੀ ਕੋਠੀ ਚ ਆਹੀ ਉਹਨੂੰ ਸੇਲ ਕਰਾਉਣੀ ਕੋਠੀ ਆਹੀ ਕੋਠੀ ਚ ਨਹੀਂ ਉਹਨੂੰ ਵੜਨ ਦੇਣਾ ਅੱਛਾ ਰੂਪਾ ਜਿਹੜੀ ਤੁਹਾਡੇ ਹਸਬੰਦ ਦੀ ਭੈਣ ਸੀ ਹਾਂਜੀ ਉਹਦਾ ਕੋਈ ਚੱਕਰ ਹੀ ਉਹਨੇ ਮਰਵਾਇਆ ਤੁਹਾਡੇ ਹਾਂਜੀ ਮੇਰੇ ਘਰ ਵਾਲੇ ਨੇ ਮਰਵਾਇਆ ਵਾ ਕਿੰਨੇ ਮਰਵਾਇਆ ਜਿਹੜਾ ਮੇਰਾ ਜਿਹੜਾ ਮੇਰੀ ਭੈਣ ਨਾਨਾ ਦਾ ਘਰ ਬ ਲੈਣਾ ਉਹਨੇ ਮਰਵਾਇਆ ਵਾ ਸਾਡੇ ਚੀਚੇ ਨਹੀਂ ਹਾਂਜੀ ਔਰ ਕਿਥੋਰੇ ਰਹਿਣ ਵਾਲੇ ਆ ਮੈਂ ਮੁਸਕਾਨ ਆ ਮੈਂ ਕੋਟਮੀ ਸਿੰਘ ਤੋਂ ਰਹਿਨੀ ਆ ਗਲੀ ਨੰਬਰ 2 ਅੱਛਾ ਕੀ ਘਟਨਾ ਆ ਘਟਨਾ ਇਹ ਹੋਈ ਕਿ ਨਿਹੰਗਾਂ ਨੇ ਮੇਰੇ ਭਰਾ ਨੂੰ ਦੱਤਰਾ ਨਾਲ ਵੱਢ ਦਿੱਤਾ ਅੱਛਾ ਕੀ ਕਾਰਨ ਕੀ ਸੀ ਕਾਰਨ ਇਹ ਸੀਗਾ ਕਿ ਮੇਰੀ ਜਿਹੜੀ ਭੈਣ ਆ ਮੇਰਾ ਜੀਜਾ ਮੇਰੇ ਜੀਜੇ ਦੀ ਉਸ ਕੁੜੀ ਨਾਲ ਗੱਲਬਾਤ ਸੀ ਜਿਨ੍ਹਾਂ ਨੇ ਨਿਹੰਗਾ ਕੋ ਕੁੱਟਾਇਆ ਠੀਕਾ ਉਸ ਦੇ ਨਾਲ ਗੱਲਬਾਤ ਸੀ ਤੇ ਮੇਰਾ ਜੀਜਾ ਦੋ ਦਿਨਾਂ ਤੋਂ ਬਾਹਰ ਸੀ ਉਹਨੇ ਕੁੜੀ ਨੇ ਪਹਜਾਇਆ ਸੀਗਾ ਤੇ ਮੇਰਾ ਭਰਾ ਕਹਿੰਦਾ ਕਿ ਚੱਲ ਮੈਂ ਤੇਰਾ ਘਰ ਨਹੀਂ ਜੜਨ ਦੇਣਾ ਚੱਲ ਅਸੀਂ ਨਾ ਜਾਂਦੇ ਆ ਤੇ ਜੀਜੇ ਨੂੰ ਲੈ ਕੇ ਆਨੇ ਆ ਮਣਾ ਕੇ ਕੀ ਕਰਦਿਆਂ ਗੱਲਾਂ ਕਰਨ ਬੇੜਦੇ ਆ ਤੂੰ ਕਰੋਣਾ ਭੱਜ ਉਹ ਪਿਆਰ ਨਾਲ ਕਰੋ ਗਿਆ ਹਲੇ ਕੰਮ ਤੋਂ ਆਇਆ ਸੀ ਜਸਟ ਕੰਮ ਤੋਂ ਆਇਆ ਤੇ ਤੁਰੰਤ ਚੱਲ ਗਿਆ ਉਹਨੇ ਪਾਣੀ ਵੀ ਨਹੀਂ ਪੀਤਾ ਆਇਆ ਤੇ ਛਿਟਾ ਚੱਲ ਗਿਆ ਠੀਕ ਆ ਤੇ ਉਸ ਤੋਂ ਬਾਅਦ ਨਿਆੰਗੜੀਆਂ ਆ ਨਿਆੰਗਾ ਠੀਕ ਆ ਠੀਕਾ ਨਿਆੰਗਣਾਂ ਆਈਆਂ ਪਹਿਲੇ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਵੱਡ ਦੇਣਾ ਔਰ ਡਰਿਆ ਨਹੀਂ ਕਹਿੰਦਾ ਚੱਲ ਕੋਈ ਨਹੀਂ ਮੇਰੇ ਜੀਜੇ ਨੂੰ ਬੁਲਾਓ ਅਸੀਂ ਘਰੇ ਲੱ ਕੇ ਜਾਣਾ ਔਰ ਤੇ ਉਹ ਫਿਰ ਨਿਆੰਗਣੀਆਂ ਆਈਆਂ ਨਿਆੰਗਣੀਆਂ ਨੇ ਮੰਮੀ ਦੇ ਵਾਲ ਫੜਨੇ ਤੇ ਦੂਜੀ ਨਿਆੰਗਣੀ ਨੇ ਢਿੱਡ 'ਚ ਲੱਤਾਂ ਮਾਰਨੀ ਸ਼ਟਾਰਟ ਕਰਤੀਆਂ ਤੇ ਮम्मा ਮੇਰੇ ਹੋ ਗਏ ਬੇਹੋਸ਼ ਉਹ niche ਨੂੰ ਉਹ ਨਿਆੰਗਣੀਆਂ ਗੱਡੀ 'ਚ ਬੈ ਗਈਆਂ ਤੇ ਉਹਨਾਂ ਨੇ ਮੇਰੇ ਭਰਾ ਦੇ ਧੋਣ ਵੱਢ ਕੇ ਗੁੱਟ ਵੱਢ ਕੇ ਤੇ ਬੱਚੇ ਲਗੇ ਭੱਜ ਗਏ ਹਾਂ ਜੀ ਨਹੀਂ ਤੁਹਾਡੇ ਭਰਾ ਦੀ ਕਿਹਦੇ ਨਾਲ ਗੱਲਬਾਤ ਸੀ ਉਹ ਮੇਰੇ ਭਰਾ ਦੀ ਗੱਲਬਾਤ ਨਹੀਂ ਸੀ ਮੇਰੇ ਜੀਜੇ ਦੀ ਗੱਲਬਾਤ ਸੀ ਤੇ ਮੇਰਾ ਭਰਾ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉੱਜੜੇ ਹਾਂ ਜੀ ਜੀਜੇ ਦੀ ਗੱਲਬਾਤ ਕਿੰਨਾ ਸੀ ਕੋਈ ਜਿਹਦੀ ਗੱਲਬਾਤ ਰੂਪਾ ਨਾਲ ਤੇ ਉਹ ਕੋਈ ਤੁਹਾਡੇ ਮੱਲੇ ਦੀ ਸੀ ਸਾਡੇ ਮੱਲੇ ਦੀ ਪਹਿਲਾਂ ਸਾਡੇ ਮੱਲੇ ਚ ਰਹਿੰਦੀ ਸੀਗੀ ਠੀਕ ਹੈ ਬਾਅਦ ਵਿੱਚ ਉਹ ਚਲੇ ਗਈ ਉਧਰ ਪੱਲੇ ਮੱਲੇ ਚ ਤਾ ਕਰਕੇ ਚਲੇਗੀ ਕਿਉਂਕਿ ਮੇਰੇ ਜੀਜੇ ਨਾ ਮੇਲ ਨਹੀਂ ਸੀ ਹੋਣਾ ਅਮੋ ਸਾਹਮਣੇ ਪਹਿਲੇ ਸਾਡੇ ਸਾਹਮਣੇ ਰਹਿੰਦੀ ਸੀਗੀ 1 ਮਹੀਨਾ ਹੋ ਗਿਆ ਨੇ ਮਕਾਨ ਚੇਂਜ ਕਰ ਲਿਆ ਉਧਰੋਂ ਚੇਂਜ ਕਰਕੇ ਮੇਰੇ ਜੀਜੇ ਦਾ ਉਧਰ ਜ਼ਿਆਦਾ ਆਉਣ ਜਾਣ ਹੋ ਗਿਆ ਉਹਦੇ ਕਰਕੇ ਮੇਰੇ ਭਰਾ ਨੂੰ ਗੁੱਸਾ ਚੜ ਗਿਆ ਮੇਰਾ ਭਰਾ ਕਹਿੰਦਾ ਚੱਲ ਆਪਾਂ ਜੀਜੇ ਨੂੰ ਬੈ ਕੇ ਸਮਝਾਣੇ ਆ ਜੀਜਾ ਮੇਰਾ ਵੀ ਨਹੀਂ ਲੱਭਾ ਉਹਨੂੰ ਵੀ ਨਾਲ ਲੈ ਕੇ ਤੇ ਭੱਜ ਗਿਆ ਸਾਰਾ ਟੱਬਰ ਮਾਰ ਕੇ ਮੇਰੇ ਭਰਾ ਨੂੰ ਦੱਤਰਾ ਜੀ ਹੁੰਦੀ ਥਾਣੇ ਆਏ ਕਿ ਮੰਗ ਕੀ ਕਰਦੇ ਆ ਆਸਾਨ ਨੂੰ ਇਨਸਾਫ ਚਾਹੀਦਾ ਆ ਤਹਾਡੇ ਭਰਾ ਦਾ ਤੁਹਾਨੂੰ ਹਾਂਜੀ ਸਾਡੇ ਭਰਾ ਦੀ ਡੈਥ ਹੋ ਚੁੱਕੀ ਆ ਸਾਨੂੰ ਇਨਸਾਫ ਚਾਹੀਦਾ ਆ ਉਹਦੀ ਕੋਠੀ ਸੀਲ ਕੀਤੀ ਜਾਵੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿੰਨੀ ਉਮਰ ਸੀ ਤੁਹਾਡੇ ਭਰਾ ਦੀ ਮੇਰੇ ਭਰਾ ਦੀ 21 ਸਾਲ ਉਮਰ ਸੀਗੀ ਅਜੇ 21 ਸਾਲ ਹਾਂਜੀ ਮੈਰਿਟ ਸੀਗਾ ਅੱਜ ਇੱਕ ਅਜੇ ਪਾਲ ਨਾਮ ਦਾ ਵਿਅਕਤੀ ਹੈ ਜਿਸ ਦੀ ਉਮਰ ਕਰੀਬ 25 ਸਾਲ ਦਾ ਇਹਨਾਂ ਦਬੇ ਨਾਮ ਨਾਲ ਕਿਸੇ ਸਾਥੀ ਨੇ ਮਰਡਰ ਕੀਤਾ ਗਿਆ ਵੀਰ ਗਾਰਡਨ ਇਸ ਪਰਿਵਾਰ ਵੰਡੋਂ ਜਿਹਦੀ ਸਾਨੂੰ ਮੁੱਢਲੀ ਜਾਣਕਾਰੀ ਮਿਲੀ ਹੈ ਜਿੱਦਾ ਜਿਹੜਾ ਮਰਨ ਵਾਲਾ ਸ ਆ ਇਹਦਾ ਜਿਹੜਾ ਜੀਜਾ ਵਾ ਘੱਟਲ ਮਸੀ ਇਹਦੇ ਰੂਪਨਾਥ ਦੀ ਔਰਤ ਦੇ ਨਾਲ ਰਿਲੇਸ਼ਨ ਸੀ ਔਰ ਕੱਲ ਤੋਂ ਇਹ ਲੜਕੇ ਜਿਹੜਾ ਵਾ ਰੂਪਾ ਦੇ ਕੋਲ ਆ ਗਿਆ ਸੀ ਅੱਜ ਸ਼ਾਮ ਨੂੰ ਜਦੋਂ ਇਹ ਕਪੜਾ ਅਜੇ ਪਾਲ ਦੀ ਮਦਰ ਉਹਦੀ ਵਾਈਸ ਹੋਰ ਉਹਦੀ ਸਿਸਟਰ ਜਿਹੜੀ ਜਿੱਦੋਂ ਉਹਦੇ ਘਰ ਗਏ ਉਹਨਾਂ ਵੀ ਰੂਪਾ ਦੇ ਘਰ ਲਿਆ ਨਦੀਨਾ ਦਾ ਸੁਚੇ ਜਿਹੜਾ ਬੋਲ ਬਲਿਆ ਹੋਇਆ ਔਰ ਰੂਪਾ ਦੇ ਘਾਰੇ ਕਰਨਿਆ ਸਿੰਘ ਰੇਲਾ ਸਿੰਘ ਉਹਨਾਂ ਨੇ ਇੱਕ ਦੋ ਹੋਰ ਆਣ ਪਛਾਤੇ ਵਤੀ ਬੁਲਾਏ ਔਰ ਉਹਨਾਂ ਨੇ ਕਰਪਾਣਾ ਦੇ ਨਾਲੇ ਦਾ ਮਰਦ ਕਰਤਾ ਇਸ ਸੰਬੰਧ ਵਿੱਚ ਅਸੀਂ ਮਕਮਲ ਤਰ੍ਹਾਂ ਚਰਚਾ ਕਰਕੇ ਤਫਤੀਸ਼ ਕਰ ਰਹੇ ਹਾਂ ਸਭ ਕੀ ਮੂਰਤੀ ਲੱਗਦੀ ਹੈ ਪਰ ਲੜਕੇ ਦੀ ਉਮਰ ਕਰੀਬ 21 ਸਾਲ ਸੀ ਕਾਰਨ ਦਾ ਕੀ ਪਤਾ ਲੱਗਾ ਬੱਚੋ ਇਹਨਾਂ ਕਹਾਣਾ ਜਿਹੜੇ ਇਹਨਾਂ ਦੇ ਪਰਿਵਾਰ ਨੇ ਦੱਸਿਆ ਉਹਦੇ ਮੁਤਾਬਕ ਜਿਹੜਾ ਇਹਦਾ ਜੀਜਾ ਸੀ ਉਹਦੇ ਰਿਲੇਸ਼ਨ ਸੀ ਔਰ ਇਹ ਉਹਨੂੰ ਡੱਕਦੇ ਸੀ ਔਰ ਇਸ ਹਰਨਸ ਕਰਕੇ ਜਿਹੜੀ ਰੂਪਾ ਨੇ ਆਪਣੇ ਨਿਹਗਾ ਸਿੰਘਾਂ ਦੇ ਨਾਲ ਮਿਲਤੀ ਉਹਦਾ ਤਕੜਾ